ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਆਪਣਾ ਕੋਟੀ ਸਵੈਟਰ ਬਣਾਉਣਾ, ਬਾਰਡਰ ਬਣਾ ਕੇ ਆਪਾਂ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਡਿਜ਼ਾਈਨ ਸਿਲੈਕਟ ਕਰ ਸਕਦੇ ਹਾਂ ਸੈੱਟ। ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ, ਸੌਖਾ ਵੀ ਬਹੁਤ ਹੈ, ਸੋਹਣਾ ਵੀ ਬਹੁਤ ਹੈ, ਜਲਦੀ ਵੀ ਬਹੁਤ ਬਣਦਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਵੀਡੀਓ। ਆਪਾਂ ਆਹ ਕੁੰਡੇ ਪਾਏ ਆ ਹਲੇ ਤੇ ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾ ਲੈਂਦੇ ਹਾਂ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ ਜੀ। ਹਲੋ ਜੀ, ਉਲਟੀ ਸਿਲਾਈ ਆਪਾਂ ਬਣਾ ਲਈ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਆਹ ਵਾਲਾ ਕੁੰਡਾ ਆਪਾਂ ਉਤਾਰਾਂਗੇ। ਹੁਣ ਜਿਹੜੇ ਆ ਤਿੰਨ ਕੁੰਡੇ ਆ, ਇਹਨਾਂ ਤੇ ਡਿਜ਼ਾਈਨ ਬਣੂਗਾ ਇਹ। ਤੇ ਹੁਣ ਆਪਾਂ ਆਹ ਦੋ ਕੁੰਡੇ ਆ ਜਿਹੜੇ, ਇਹਨਾਂ ਦੇ ਇੱਥੋਂ ਦੀ ਸਿਲਾਈ ਕੱਢਾਂਗੇ। ਤੀਜਾ ਕੁੰਡਾ ਆਪਾਂ ਫੇਰ ਬਣਾਵਾਂਗੇ ਨਾਲ। ਪਹਿਲਾਂ ਆਪਾਂ ਆਹ ਦੋ ਕੁੰਡਿਆਂ ਦੇ ਵਿੱਚ ਦੀ ਸਿਲਾਈ ਕੱਢ ਕੇ ਤੇ ਆਪਾਂ ਇੱਕ ਸਿੱਧੀ ਲੂਪ ਬਣਾਉਂਦੇ ਆ। ਬਣਾ ਲਈ ਇੱਕ, ਵਲ ਪਾ ਕੇ ਇੱਕ ਵਾਰੀ ਆਪਾਂ ਫੇਰ ਬਣਾ ਲਵਾਂਗੇ। ਜੇ ਆਪਾਂ ਦੋ ਵਾਰੀ ਬਣਾ ਲਿਆ, ਆਪਣੇ ਤਿੰਨ ਕੁੰਡੇ ਹੋ ਗਏ। ਹੁਣ ਆਪਾਂ ਆਹ ਵਾਲੇ ਕੁੰਡੇ ਦੋ ਤੇ ਇੱਕ ਅਗਲਾ, ਤਿੰਨ ਕੁੰਡੇ ਆਪਾਂ ਲੈ ਲਏ ਸਿਲਾਈ ਤੇ, ਤਿੰਨਾਂ ਦਾ ਆਪਾਂ ਇੱਕ ਕਰ ਦਾਂਗੇ। ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਤਾ ਜੀ। ਹੁਣ ਜਿਹੜੇ ਆਹ ਵਾਲੇ ਦੋ ਕੁੰਡੇ ਆ, ਆਹ ਲੂਪ ਵਾਲੇ ਜਿਹੜੇ ਆਪਣੇ, ਜਿਹੜੇ ਆਪਾਂ ਵਲ ਪਾ ਕੇ ਬਣਾਏ ਸੀ, ਇਹਨਾਂ ਨੂੰ ਆਪਾਂ ਸਿਲਾਈ ਤੇ ਲੈ ਲੈਣਾ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ। ਹੁਣ ਆਪਣੇ ਕੋਲੇ ਸਿਲਾਈ ਤੇ ਦੋ ਕੁੰਡੇ ਹੀ ਰਹਿ ਗਏ ਜੀ, ਤੇ ਆਪਣੇ ਕੋਲੇ ਸੀਗੇ ਤਿੰਨ ਕੁੰਡੇ, ਨੀਚੇ ਤਿੰਨ ਕੁੰਡੇ ਸੀਗੇ। ਤੇ ਹੁਣ ਆਪਾਂ ਆਹ ਵਾਲੇ ਕੁੰਡੇ ਆ ਜਿਹੜੇ, ਇਹਨਾਂ ਨੂੰ ਉਤਾਰਨਾ ਨਹੀਂ ਹੈਗਾ, ਇਹਨਾਂ ਨੂੰ ਆਪਾਂ ਇੱਕ ਵਾਰੀ ਇਸ ਤਰ੍ਹਾਂ ਸਿੱਧੇ ਬਣਾ ਲੈਣਾ। ਅੱਗੇ ਫਿਰ ਦੋ ਕੁੰਡਿਆਂ ਦੇ ਪਿੱਛੋਂ ਦੀ ਆਪਾਂ ਲਈ ਸਿਲਾਈ। ਆਹ ਦੇਖੋ ਜੀ, ਤੇ ਆਪਾਂ ਇੱਕ ਵਾਰੀ ਬਣਾ ਲਿਆ ਵਲ ਪਾ ਕੇ, ਦੋ ਵਾਰੀ। ਫਿਰ ਆਪਾਂ ਆਹ ਜਿਹੜੇ ਦੋ ਕੁੰਡੇ ਆਹ ਲੈ ਲੈਣੇ ਆ, ਅਗਲਾ ਕੁੰਡਾ ਨਾਲ ਲੈ ਕੇ ਤਿੰਨਾਂ ਦਾ ਇੱਕ ਕਰ ਦਾਂਗੇ। ਵਲ ਮੈਂ ਪਾਉਣੀ ਇਸ ਤਰ੍ਹਾਂ ਕਿਉਂਕਿ ਮੈਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਔਖਾ ਲੱਗਦਾ, ਉਵੇਂ ਵਾਰੀ ਵਾਰੀ ਸਿਲਾਈ ਨਿਕਲ ਜਾਂਦੀ ਹੈ। ਤੁਮੀ ਤੁਸੀਂ ਜਿਵੇਂ ਤੁਹਾਨੂੰ ਵੀ ਚੰਗਾ ਲੱਗਦਾ ਹੋਵੇ, ਜਿਵੇਂ ਤੁਹਾਥੋਂ ਸੌਖਾ ਬਣਦਾ ਹੋਵੇ, ਤੁਸੀਂ ਉਵੇਂ ਬਣਾ ਸਕਦੇ ਹੋ, ਇਵੇਂ ਕੋਈ ਉਹ ਨਹੀਂ ਹੈਗਾ। ਫਿਰ ਆਪਾਂ ਆਹ ਦੋ ਕੁੰਡੇ ਆ ਜਿਹੜੇ, ਇਹਨਾਂ ਨੂੰ ਸਿਲਾਈ 'ਤੇ ਲਵਾਂਗੇ, ਇਹਨਾਂ ਨੂੰ ਇਸ ਤਰ੍ਹਾਂ ਤਾਰ ਲਵਾਂਗੇ। ਇਹਨਾਂ ਨੂੰ ਆਪਾਂ ਸਿਲਾਈ ਤੋਂ ਛੱਡਣਾ ਨਹੀਂ ਹੈਗਾ, ਇਹਨਾਂ ਨੂੰ ਇੱਕ ਵਾਰੀ ਆਪਾਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਤਿੰਨ ਕੁੰਡੇ ਆਪਾਂ ਆਪਣੇ ਪੂਰੇ ਕਰ ਲੈਣੇ ਆ। ਫਿਰ ਤੋਂ ਆਪਾਂ ਦੋ ਕੁੰਡਿਆਂ ਦੇ ਪਿੱਛੋਂ ਦੀ ਦੋ ਵਾਰੀ ਬਣਾ ਲੈਣਾ। ਦੋ ਕੁੰਡੇ ਆਪਾਂ ਆਹ ਲੈ ਲੈਣੇ ਆ, ਇੱਕ ਕੁੰਡਾ ਅਗਲਾ ਲੈ ਕੇ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਲੈਣਾ। ਫਿਰ ਆਪਾਂ ਦੋ ਕੁੰਡੇ ਲੈਣੇ ਆ, ਇਹਨਾਂ ਨੂੰ ਉੱਪਰੋਂ ਦੀ ਲੰਘਾ ਕੇ ਇੱਕ ਵਾਰੀ ਇਹਨਾਂ ਨੂੰ ਸਿੱਧਾ ਬਣਾ ਲੈਣਾ। ਆਪਣੀ ਫਸਟ ਸਿਲਾਈ ਕਰਕੇ ਲੱਗਦਾ ਥੋੜ੍ਹਾ ਜਿਹਾ ਔਖਾ, ਅਤੇ ਜਦੋਂ ਇੱਕ ਵਾਰੀ ਬਣਨਾ ਸ਼ੁਰੂ ਹੋ ਜਾਵੇ ਡਿਜ਼ਾਈਨ ਤਾਂ ਬਹੁਤ ਸੋਹਣਾ ਬਣ, ਜਲਦੀ ਵੀ ਬਣਦਾ। ਉਲਟੀ ਸਿਲਾਈ 'ਚ ਆਪਾਂ ਆ ਗਏ, ਆਪਾਂ ਆਹ ਸਿੱਧੀ ਸਿਲਾਈ ਬਣਾ ਲਈ। ਉਲਟੀ ਸਿਲਾਈ 'ਚ ਆਪਾਂ ਕੁਛ ਵੀ ਨਹੀਂ ਕਰਨਾ, ਪੂਰੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਲੈਣੇ। ਦੋ ਸਿਲਾਈਆਂ 'ਚ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ।
ਪਹਿਲਾਂ ਆਪਾਂ ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ। ਪਹਿਲਾਂ ਆਪਾਂ ਆਹ ਵਾਲਾ ਕੁੰਡਾ ਇਕੱਲਾ ਉਤਾਰਿਆ ਸੀ ਅਤੇ ਆਪਾਂ ਇੱਥੋਂ ਡਿਜ਼ਾਈਨ ਸਟਾਰਟ ਕੀਤਾ। ਹੁਣ ਆਪਾਂ ਆਹ ਕੁੰਡਾ ਸਿੱਧਾ ਬਣਾਵਾਂਗੇ। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ, ਪਹਿਲਾਂ ਆਪਾਂ ਨਹੀਂ ਬਣਾਇਆ ਸੀਗਾ ਇੱਥੇ ਨੀਚੇ, ਆਹ ਕੁੰਡਾ ਇਕੱਲਾ ਉਤਾਰ ਕੇ ਤਿੰਨ ਕੁੰਡਿਆਂ 'ਤੇ ਡਿਜ਼ਾਈਨ ਸਟਾਰਟ ਕਰ ਲਿਆ ਸੀ। ਹੁਣ ਆਪਾਂ ਇੱਕ ਕੁੰਡਾ ਸਿੱਧਾ ਬਣਾ ਕੇ ਪਹਿਲਾਂ ਫਿਰ ਆਪਾਂ ਡਿਜ਼ਾਈਨ ਸਟਾਰਟ ਕਰਦੇ ਹਾਂ। ਉਹਨਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਬਣਾ ਸਕਦੇ ਹਾਂ, ਕਿਉਂਕਿ ਆਪਾਂ ਤਿੰਨ ਕੁੰਡੇ ਪੂਰੇ ਕਰਨੇ, ਆਪਾਂ ਉਤਾਰ ਕੇ ਵੀ ਬਣਾਉਣਾ ਹੀ ਹੈ, ਇਸ ਤਰ੍ਹਾਂ ਹੀ ਬਣਾ ਸਕਦੇ ਹਾਂ। ਇੱਥੇ ਆਪਣੇ ਕੋਲੇ ਦੋ ਕੁੰਡੇ ਸਿੱਧੇ ਆ ਗਏ ਜੀ, ਕਿਉਂਕਿ ਹੁਣ ਆਪਣੇ ਤਿੰਨ ਕੁੰਡਿਆਂ 'ਤੇ ਡਿਜ਼ਾਈਨ ਨਹੀਂ ਬਣੂਗਾ। ਇੱਕ ਕੁੰਡਾ ਆਪਣੇ ਕੋਲੇ ਇੱਧਰ ਆ ਗਿਆ ਫਸਟ 'ਤੇ, ਦੋ ਆਪਣੇ ਕੋਲੇ ਇੱਧਰ ਆ ਗਏ।
ਉਲਟੀ ਸਿਲਾਈ ਆਪਾਂ ਫਿਰ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਆਹ ਲਓ ਜੀ, ਆਪਾਂ ਦੋ ਡਿਜ਼ਾਈਨ ਬਣਾਏ ਆ। ਅੱਗੇ ਮੈਂ ਥੋੜ੍ਹਾ ਜਿਹਾ ਹੋਰ ਇਸੇ 'ਤੇ ਬਣਾ ਕੇ ਫਿਰ ਤੁਹਾਨੂੰ ਦਿਖਾਉਣੀ ਆ ਕਿ ਕਿਵੇਂ ਦਾ ਲੱਗਦਾ। ਗੁਰਨਾਜ ਬੂਟ ਪਾ ਕੇ ਸਿਰ ਸਿਰ ਤੇ ਟੋਪੀ ਵੀ ਲੈ ਲਈ। ਹਾਂ, ਕੋਈ ਗੱਲ ਨਹੀਂ, ਤੂੰ ਦੂਜਾ ਮੈਂ ਤੈਨੂੰ ਦੇ ਦੂੰਗੀ, ਤੂੰ ਚੱਲ। ਮੈਂ ਵੀਡੀਓ ਬਣਾਈ ਜਾਂਦੀ, ਰੌਲਾ ਨਹੀਂ ਪਾਉਣਾ ਵਿੱਚ। ਮੈਂ ਦੇ ਦਿੰਦੀ ਆ ਫਿਰ, ਚੱਲ ਬਾਥਰੂਮ ਕਰਕੇ ਪੈ ਉੱਥੇ, ਤੂੰ ਲੈ ਲਈ ਮੇਰੇ ਵਾਲਾ।
ਤੱਕ ਲੈ ਲੈਣਗੇ।
ਕੌਣ ਲੈ ਲੈਣਗੇ? ਤਕਦੀਰ ਫੋਨ ਰੱਖੋ, ਆ ਬਾਈ ਰੋਈ ਜਾਂਦਾ। ਫੋਨ ਬੰਦ ਕਰਕੇ ਰੱਖੋ।
ਤੈਨੂੰ ਟੋਪੀ ਆਖੇ ਸਿਰ ਤੇ ਲੈਣ ਨੂੰ ਆ ਗਈ ਮੈਂ। ਸੀਤਾ ਇਹਨੂੰ ਕਿਵੇਂ ਨੰਗੀ ਨੂੰ ਹੀ ਬਾਹਰ ਕੱਢਤਾ? ਸੀਤਾ ਤੇ ਕੁੜੀ ਨੂੰ ਐ ਕਿਵੇਂ ਬਾਹਰ ਕੱਢਤਾ? ਠੀਕ ਕਰਾ ਉੱਠ ਕੇ, ਮੈਂ ਕੰਮ ਕਰੀ ਜਾਨੀ ਐ। ਸੀਤਾ ਵੀਡੀਓ ਬਣਾਈ ਜਾਨੀ ਮੈਂ। ਗੁਰਨਵਾਜ ਅੰਦਰ ਰਜਾਈ 'ਚ ਬਹਿ ਜਾ ਤੇ ਫੋਨ ਦੇ ਦਿੰਨੀ ਆ ਫਿਰ। ਫਿਰ ਤੈਨੂੰ ਇਹਨੂੰ ਆਖੇ ਤੋਂ ਪਤਾ ਨਹੀਂ ਲੱਗਦਾ, ਦੇ ਦਿੰਨੀ ਆ ਮੈਂ। ਬਸ ਥੋੜਾ ਹੀ ਕੰਮ ਰਹਿ ਗਿਆ ਮੇਰਾ। ਆ ਦੇਖੋ ਜੀ, ਐਂ ਬਣਦਾ ਡਿਜ਼ਾਈਨ ਇਹ, ਤੇ ਜ਼ਰੂਰ ਟਰਾਈ ਕਰਿਓ। ਦੇਖੋ ਜੀ, ਨਿੱਕਾ ਨਿੱਕਾ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਲੱਗਦਾ ਬਣ ਕੇ। ਕਿਸੇ ਵੀ ਰੰਗ ਤੇ ਪਾਓ ਤਾਂ ਵੀ ਬਹੁਤ ਸੋਹਣਾ ਆਉਂਦਾ, ਤੇ ਜ਼ਰੂਰ ਟਰਾਈ ਕਰਿਓ। ਦੋ ਸਲਾਈਆਂ ਦਾ ਡਿਜ਼ਾਈਨ ਹੈ ਤੇ ਤਿੰਨ ਤਿੰਨ ਕੁੰਡੇ ਆ ਜੀ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰ ਦਿਓ। ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਬਹੁਤ ਘੱਟ ਆਉਂਦੇ ਆ ਜੀ, ਲਾਈਕ ਜ਼ਰੂਰ ਕਰਿਓ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।